ਬਦਲਾਅ ਦੇ ਨਾਂ ਤੇ ਬਣੀ ਸਰਕਾਰ ਮੁਰਦਾਬਾਦ, ਸਾਰੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਭਰਾਵੋ, ਬੇਨਤੀ ਹੈ ਸਾਰੇ ਕਿਸਾਨ ਭਰਾਵਾਂ ਨੂੰ ਇੱਕ ਵਾਰ।
कैमरामैन जसविंदर के साथ बलवंत सिंह विकी, आज तक, संगरूर।
ਬਹੁਤ ਡਿਟੇਲ ਦੇ ਵਿੱਚ ਵਿਚਾਰ ਵਟਾਂਦਰਾ ਕਰਕੇ ਜੋ ਵੀ ਸਹਿਮਤੀ ਬਣੇਗੀ, ਉਸ ਤੁਹਾਨੂੰ ਟਾਈਮ ਟੂ ਟਾਈਮ ਜਾਣੂ ਕਰਾਉਂਗਾ। ਧੰਨਵਾਦ।
ਪਰਚੀਆਂ ਮਿਲੀਆਂ ਹੋਈਆਂ ਨੇ, ਉਹ ਵੀ ਜਿਹੜੀਆਂ ਰਹਿੰਦੀਆਂ ਨੇ ਉਹਨਾਂ ਨੂੰ ਹੁਣੀ ਪਰਚੀਆਂ ਦੇ ਕੇ ਸਾਰੀਆਂ ਟਰਾਲੀਆਂ ਦਾ।
ਪ੍ਰਧਾਨ ਜੀ, ਅੱਜ ਮੀਟਿੰਗ ਦੇ ਵਿੱਚ ਗਏ ਸੀਗੇ, ਕੀ ਫੈਸਲਾ ਹੋਇਆਗਾ?
ਦੇਖੋ, ਮੀਟਿੰਗ ਦੇ ਵਿੱਚ ਹਾਲੇ ਜਿਹੜੀ ਗੱਲਬਾਤ ਤੇ ਸਹਿਮਤੀ ਬਣੀ ਹੈ, ਉਹ ਇਹ ਬਣੀ ਹੈ ਕਿਉਂਕਿ ਸਭ ਤੋਂ ਪਹਿਲੀ ਜਿਹੜੀ ਸਾਡੀ ਗੱਲ ਸੀ ਵੀ ਇਸ ਗੰਨਾ ਮਿੱਲ ਨੂੰ ਚਲਾਇਆ ਜਾਵੇ ਤੇ ਇਹਨੂੰ ਕਲੋਨੀਆਂ ਕੱਟ ਕੇ ਵੇਚਿਆ ਨਾ ਜਾਵੇ, ਕਿਉਂਕਿ ਇਹ ਸਾਡੇ ਇਲਾਕੇ ਦੀ ਮੁੱਖ ਇੱਕ ਸਨਅਤ ਹੈ ਗੰਨੇ ਨੂੰ ਖਰੀਦਣ ਵਾਲੀ। ਉਹਨਾਂ ਨੇ ਇਹ ਚੀਜ਼ ਨੂੰ ਪ੍ਰਵਾਨ ਕੀਤਾ ਵੀ ਅਸੀਂ ਇਹ ਸਾਰੇ ਮਸਲੇ ਦੇ ਉੱਤੇ ਤੁਹਾਡੀ ਕੱਲ੍ਹ ਨੂੰ ਕੇਨ ਕਮਿਸ਼ਨ ਨਾਲ ਗਿਆਰਾਂ ਵਜੇ ਲਗਭਗ ਇਸ ਧੂਰੀ ਦੇ ਵਿੱਚ ਮੀਟਿੰਗ ਕਰਵਾਵਾਂਗੇ। ਸਾਡੀ ਮੰਗ ਸੀ ਵੀ ਇਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਲਿਖਤੀ ਸਾਨੂੰ ਦੇਵੇ ਵੀ ਇਸ ਮਿੱਲ ਨੂੰ ਅਸੀਂ ਜਿਹੜੀਆਂ ਕੋਈ ਇਹ 'ਚ ਦਿੱਕਤਾਂ ਨੇ ਉਹਨਾਂ ਨੂੰ ਦੂਰ ਕਰਕੇ ਫੌਰੀ ਚਲਾਉਣ ਦਾ ਫੈਸਲਾ ਕਰਾਂਗੇ। ਦੂਜੀ ਗੱਲ ਸੀਗੀ ਜਿਹੜਾ ਗੰਨੇ ਦੀਆਂ ਆਪਣੀਆਂ ਟਰਾਲੀਆਂ ਭਰੀਆਂ ਖੜੀਆਂ, ਇਹਨਾਂ ਨੂੰ ਇਹ ਫੈਸਲਾ ਹੋਇਆ ਵੀ ਚੌਵੀ ਨੇ, ਪੱਚੀ ਨੇ, ਤੀਹ ਨੇ, ਜਿੰਨੀਆਂ ਵੀ ਟਰਾਲੀਆਂ ਖੜੀਆਂ ਨੇ ਉਹਨਾਂ ਨੂੰ ਅਸੀਂ ਫੌਰੀ ਕੰਡਾ ਕਰਾ ਕੇ ਲਾਹੁਣ ਲੱਗਦੇ ਹਾਂ ਇਸੇ ਮਿੱਲ ਦੇ ਅੰਦਰ, ਇਸੇ ਮਿੱਲ ਦੀ ਪਰਚੀਆਂ ਹੋਣਗੀਆਂ। ਦੂਜੀਆਂ ਜਿਹੜੀਆਂ ਬਾਹਰ ਖੇਤਾਂ 'ਚ ਗੰਨਾ ਸਾਡਾ ਖੜਾ ਹੈ ਉਹਦੀਆਂ ਤੁਹਾਨੂੰ ਪਰਚੀਆਂ ਦੇਵਾਂਗੇ ਰੋਜ਼। ਤੇ ਨਾਲ ਦੀ ਨਾਲ ਉਹਦੇ ਜਿਹੜਾ ਉਹਨਾਂ ਦੀ ਇੱਕ ਪਹਿਲਾਂ ਸ਼ਰਤ ਰੱਖਦੇ ਸੀਗੇ ਵੀ ਅਸੀਂ ਅੱਸੀ ਕੁਇੰਟਲ ਹੀ ਟਰਾਲੀ ਦੇ ਵਿੱਚ ਲੈ ਕੇ ਆਉਣਾ, ਉਹ ਅਸੀਂ ਕਿਹਾ ਵੀ ਜਿਵੇਂ ਪਹਿਲਾਂ ਟਰਾਲੀਆਂ ਆਉਂਦੀਆਂ ਨੇ ਉਸੇ ਤਰ੍ਹਾਂ ਹੀ ਆਉਣਗੀਆਂ, ਕੋਈ ਅੱਸੀ ਨਹੀਂ ਆਉਂਦਾ ਤੇ ਅਸੀਂ ਕੋਈ ਕਮਿਟਮੈਂਟ ਨਹੀਂ ਕਰਦੇ ਵੀ ਇੰਨਾ ਗੰਨਾ ਆਵੇ। ਕੋਈ ਟਰਾਲੀ ਡੇਢ ਸੌ ਕੁਇੰਟਲ ਦੀ ਵੀ ਹੋ ਸਕਦੀ ਹੈ, ਕੋਈ ਦੋ ਸੌ ਦੀ ਵੀ ਹੋ ਸਕਦੀ ਹੈ, ਕੋਈ ਸੌ ਦੀ ਵੀ। ਇਹ ਖੁੱਲ੍ਹਾ
ਅੱਛਾ, ਹੁਣ ਮੀਟਿੰਗ ਤੁਹਾਡੀ ਕਿਹਦੇ ਨਾਲ ਹੋਣ ਜਾ ਰਹੀ ਹੈ ਕੱਲ ਨੂੰ? ਕਿੱਥੇ ਹੋਵੇਗੀ ਮੀਟਿੰਗ, ਕੀ ਤੈਅ ਹੋਇਆ?
ਉਹ ਧੂਰੀ ਦੇ ਵਿੱਚ ਮੀਟਿੰਗ ਹੋਊਗੀ ਕੇਨ ਕਮਿਸ਼ਨ ਨਾਲ। ਉਹਦੇ ਸਾਡੀ ਡਿਮਾਂਡ ਤਾਂ ਇਹ ਸੀ ਵੀ ਨਾਲ ਖੇਤੀ ਮੰਤਰੀ ਬੈਠਣਾ ਚਾਹੀਦਾ। ਉਹ ਕਹਿੰਦੇ ਵੀ ਸਰਕਾਰ ਦੀ ਨੀਤੀ ਸਾਫ਼ ਹੈ, ਅਸੀਂ ਉਦੋਂ ਤੁਹਾਨੂੰ ਲਿਖਾ ਕੇ ਕਮਿਟਮੈਂਟ ਕਰਾ ਕੇ ਚਿੱਠੀ ਦੇਵਾਂਗੇ, ਬਕਾਇਦਾ ਲੈਟਰ, ਵੀ ਅਸੀਂ ਇਸ ਮਿੱਲ ਨੂੰ ਕੋਈ ਵੇਚਣ ਦਾ ਫੈਸਲਾ ਨਹੀਂ ਕਰਦੇ।
ਅੱਛਾ, ਮੀਟਿੰਗ ਦੇ ਵਿੱਚ ਕੌਣ ਕੌਣ ਬੈਠਣਗੇ ਤੁਹਾਡੇ ਵੱਲੋਂ?
ਇਹ ਸਾਰੀ ਜਿਹੜੀ ਕਮੇਟੀ ਹੈ, ਗੰਨਾ ਸੰਘਰਸ਼ ਕਮੇਟੀ ਬੈਠੂਗੀ, ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਬੈਠਣਗੇ। ਜੇ ਫਿਰ ਉਹ 'ਚ ਕੋਈ ਕੱਚ ਪਿੱਲ ਹੋਇਆ ਤੇ ਆਪਾਂ ਸੰਘਰਸ਼ ਨੂੰ ਫੇਰ ਤਿੱਖਾ ਕਰਾਂਗੇ। ਸੰਘਰਸ਼ ਨਹੀਂ ਅੱਜ ਵਾਪਸ ਲਵਾਂਗੇ ਅਸੀਂ।
ਮੀਟਿੰਗ ਕਿੰਨੇ ਵਜੇ ਤੇ
ਇੱਕ ਗੱਲ, ਪਹਿਲੀ ਗੱਲ, ਜਿਹੜਾ ਸੰਘਰਸ਼ ਚੱਲ ਰਿਹਾ ਇਹ ਐਵੇਂ ਚੱਲੂਗਾ ਓਨਾ ਚਿਰ ਜਿੰਨਾ ਚਿਰ ਇਹ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਨਹੀਂ ਕੀਤੀ ਜਾਂਦੀਆਂ। ਇੱਥੋਂ ਤਬਦੀਲ ਕਰਕੇ ਸੰਘਰਸ਼ ਉਹ ਗੰਨਾ ਮਿੱਲ ਦੇ ਬਾਹਰ 'ਚ ਜਿੱਥੇ ਪਹਿਲਾਂ ਚੱਲਦਾ ਸੀ ਸ਼ੁਰੂਆਤੀ ਦੌਰ, ਉੱਥੇ ਚਲਾ ਜਾਊਗਾ।
ਮੀਟਿੰਗ ਕਿੰਨੇ ਵਜੇ ਤੇ ਕਿੱਥੇ ਹੋ ਰਹੀ ਹੈ ਕੱਲ?
ਗਿਆਰਾਂ ਵਜੇ ਮੇਰਾ ਖਿਆਲ ਹੈ ਐਸਡੀਐਮ ਦਫ਼ਤਰੀ ਦਫ਼ਤਰ ਹੋਊ।
ਐਸਡੀਐਮ ਸਾਹਿਬ ਦੇ ਦਫ਼ਤਰ।
ਜਿਵੇਂ ਤੁਸੀਂ ਗੱਲ ਕੀਤੀ ਉਹਨਾਂ ਨਾਲ ਵੀ
ਬੋਲੋ।
ਜਿਹੜੇ ਗੰਨੇ ਦੀਆਂ ਟਰਾਲੀਆਂ ਲੈਣਗੀਆਂ, ਪੇਮੈਂਟ ਤੁਹਾਡੀ ਬਕਾਇਆ ਪਹਿਲਾਂ ਖੜੀ ਹੈ ਤੇ ਹੁਣ ਮਤਲਬ ਕਿ ਜਿਹੜੀ ਪੇਮੈਂਟ ਹੈ, ਜਿਹੜੀ ਹੁਣ ਗੰਨਾ ਵਿਕੂਗਾ, ਉਹ ਪੇਮੈਂਟ ਕਿੱਥੋਂ ਮਿਲੇਗੀ ਤੁਹਾਨੂੰ?
ਉਹ ਤੇ ਬਹੁਤ ਬੋਲੋ
ਉਹ ਮੰਨ ਲਓ ਇਹਨਾਂ ਨੇ ਲਿਖਤੀ 'ਚ ਆਪਾਂ ਨੂੰ ਦੇਤਾ ਵੀ ਇਹ ਚੱਲਦੇ ਸੀਜ਼ਨ ਦੇ ਦੌਰਾਨ ਹੀ, ਜਿਹੜਾ ਸੀਜ਼ਨ ਮੰਨ ਲਓ ਤੇਈ ਚੌਵੀ ਦਾ ਆਪਾਂ ਇਹਨੂੰ ਕਹਿ ਦਿੰਦੇ ਆ, ਸੀਜ਼ਨ ਦੇ ਚੱਲਦੇ ਚੱਲਦੇ ਦੇ ਦੌਰਾਨ ਇੱਕ ਇੱਕ ਰੁਪਈਆ ਕਿਸਾਨਾਂ ਦੇ ਖਾਤਿਆਂ 'ਚ ਪਾਉਣ ਦੇ ਪਾਬੰਦ ਹੋਣਗੇ।
ਹੂੰ
ਆਹ ਲਿਖਤੀ 'ਚ ਦੇਤਾ। ਬਾਕੀ ਕੱਲ ਨੂੰ ਕੇਨ ਕਮਿਸ਼ਨਰ ਸਾਹਿਬ ਨੇ ਆਉਣਾ, ਆਪਾਂ ਇਹ ਦੁਬਾਰਾ ਵੀ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ
ਜਿਹੜੀ ਜਿਹੜੀ ਪੁਰਾਣੀ ਪੇਮੈਂਟ ਰਹਿੰਦੀ ਆ ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਵੀ ਕੱਲਾ ਕੱਲਾ ਪੈਸਾ
ਉਹਨਾਂ ਨੇ ਵੀ ਕੱਲਾ ਕੱਲਾ ਰੁਪਈਆ, ਉਹ ਜਿੰਨੀ ਵੀ ਹੈਗੀ ਕਿਸੇ ਕਿਸਾਨ ਦੀ, ਕਿਸੇ ਵੀ ਕਿਸਾਨ ਦਾ ਇੱਕ ਵੀ ਰੁਪਈਆ ਮੰਨ ਲਓ ਰਹਿਣ ਨਹੀਂ ਦਿੱਤਾ ਜਾਊਗਾ।
ਉਹਦੀ ਲਿਖਤੀ ਰਿਟਰਨ ਚ ਰਿਟਰਨ ਚ
ਉਹ ਲਿਖਤੀ ਰਿਟਰਨ 'ਚ ਮੰਨ ਲਓ ਸਾਰਾ ਕੁਛ ਆ ਜਿਹੜਾ ਆਪਾਂ ਉਹ ਲੈ ਲਿਆ।
ਸਰ ਕੀ ਕੱਲ
ਗੰਨਾ ਮਿੱਲ ਚੱਲੂਗਾ ਹੁਣ? ਗੰਨਾ ਮਿੱਲ ਚਲਾਉਣ ਦੀ ਇੱਕ ਬਾਰੇ ਕੀ ਗੱਲਬਾਤ ਹੋਈ ਹੈ?
ਉਹ ਉਹ ਜਿਹੜੀ ਚਲਾਉਣ ਬਾਰੇ ਗੱਲ ਹੋਈ ਆ, ਇਸ ਸੀਜ਼ਨ ਇਹਨਾਂ ਨੇ ਕਿਹਾ ਵੀ ਅਸੀਂ ਗੰਨਾ ਇੱਥੋਂ ਚੱਕ ਕੇ ਲਿਜਾਵਾਂਗੇ। ਅਗਲੇ ਸੀਜ਼ਨ ਜਿਹੜਾ ਕੇਨ ਕਮਿਸ਼ਨਰ ਤੇ ਮੰਨ ਲਓ ਲੈਣਾ, ਉਹ ਅਗਲੇ ਸੀਜ਼ਨ ਬਾਰੇ ਲੈਣਾ, ਉਸੇ ਮੁੱਦੇ ਤੇ ਆਉਣਾ ਵੀ ਅਗਲੇ ਸੀਜ਼ਨ ਦਾ ਆਪਾਂ ਨੂੰ ਲਿਖਤੀ 'ਚ ਸਰਕਾਰ, ਕੇਨ ਕਮਿਸ਼ਨਰ ਮੰਨ ਲਓ ਸਾਰਾ ਸਿਸਟਮ ਆਪਾਂ ਨੂੰ ਲਿਖਤੀ 'ਚ ਦੇਵੇ ਵੀ ਇਹ ਮਿੱਲ ਪੱਟਿਆ ਨਹੀਂ ਜਾਊਗਾ, ਕਲੋਨੀ ਨਹੀਂ ਕੱਟੀ ਜਾਊਗੀ, ਇਹ
ਕਿਉਂ?
ਕੀ ਹੁਣ ਕੋਈ ਹੁਣ ਕੋਈ ਤੁਹਾਨੂੰ ਲੈਟਰ ਦਿੱਤਾ ਕੋਈ, ਤੁਸੀਂ ਦਿਖਾ ਸਕਦੇ ਹੋ?
ਚੱਲੂਗਾ। ਹਾਂਜੀ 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 ਮਤਲਬ ਇਹ ਲੈਟਰ ਡੋਡੀ ਤਿੰਨ ਨੇ ਹਨਾ, ਪੇਮੈਂਟ ਦਾ ਤੇ ਚੱਲਣ ਦਾ ਤੇ ਪਰਚੀਆਂ ਦਾ, ਜਿਹੜੀਆਂ ਇਹ ਮਤਲਬ ਪਹਿਲਾਂ ਤਮਾਸ਼ੇ ਕਰਦੇ ਤੇ ਉਹ ਸਾਰਾ ਕੁਝ।
ਲੈਟਰ ਦਿਖਾ ਦਿਓ, ਦਿਖਾ ਦਿਓ ਉੱਪਰ। ਬਸ ਦਿੱਤੇ ਨਹੀਂ ਜੀ।
ਨਾ ਹੁਣ ਜਿਹੜਾ ਆਖਰੀ ਸੰਘਰਸ਼ ਹੈ ਤੁਹਾਡਾ, ਉਹ ਕਦੋਂ ਖਤਮ ਹੋਵੇਗਾ?
ਅੱਛਾ, ਇਹ ਲੈਟਰ ਕਿਹਦੇ ਵੱਲੋਂ ਸਾਈਨ ਹੋਇਆ?
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੰਘਰਸ਼ ਚੱਲਦਾ ਰਹੂਗਾ, ਆਖਰੀ ਸੰਘਰਸ਼ ਕਿਸ ਚੀਜ਼ ਦੇ ਉੱਪਰ ਖਤਮ ਕਰੋਗੇ ਤੁਸੀਂ?
ਜਦੋਂ ਸਰਕਾਰ ਨੇ ਤੇ ਕੇਨ ਕਮਿਸ਼ਨਰ ਨੇ ਸਾਨੂੰ ਲਿਖਤੀ 'ਚ ਭਰੋਸਾ ਦੇਤਾ, ਸਾਰੇ ਜਥੇਬੰਦੀਆਂ ਨੂੰ ਉਹਦਾ ਉਹਦੇ ਤੇ ਵਿਸ਼ਵਾਸ ਹੋ ਗਿਆ, ਉਦੋਂ ਸੰਘਰਸ਼ ਖਤਮ ਹੋਊਗਾ।
ਅੱਛਾ, ਇਹ ਕਿਸ ਲੈਟਰ ਪੈਡ ਤੇ ਤੁਹਾਨੂੰ ਆਇਆ ਹੈਗਾ ਜਿਹੜਾ ਇਹ ਤੁਹਾਨੂੰ ਭਰੋਸਾ ਦਿੱਤਾ ਗਿਆ ਹੁਣ ਜੀ?
ਕਿਹਦੇ ਵੱਲੋਂ ਆਇਆ ਹੋਇਆ ਜੀ ਇਹ?
ਇਹ ਮਤਲਬ ਡੀਸੀ ਸਾਹਿਬ ਵੱਲੋਂ ਕੁਛ ਮਤਲਬ ਮਿਲ ਮੈਨੇਜਮੈਂਟ ਕੰਨੀਓ ਆ ਜਿਹੜਾ ਆਹ ਲੈਟਰ ਨਿਕਲਿਆ, ਡੀਸੀ ਸਾਹਿਬ ਕੰਨੀਓ ਨਿਕਲਿਆ।
ਨਹੀਂ। ਹੂੰ
ਠੀਕ ਠੀਕ ਹੈ ਸਰ, thank you.
ਉਰਨ ਹੋਇਆ।
ਕਿਸ ਗੱਲ ਨੂੰ ਲੈ ਕੇ ਸਮਝੌਤਾ ਹੋਇਆ ਜੀ?
ਸੋ ਤੁਹਾਨੂੰ ਪ੍ਰਧਾਨ ਜੀ ਨੇ ਦੱਸ ਦਿੱਤਾ ਸਾਰਾ ਵੀ ਅੱਜ ਦੀ ਮੀਟਿੰਗ ਦਾ ਮੁੱਖ ਸਿੱਟਾ ਕੀ ਨਿਕਲਿਆ, ਹਨਾ।
ਅੱਜ ਡਿਟੇਲ ਤੌਰ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਹੈਗਾ, ਜੋ ਕਿਸਾਨਾਂ ਵੱਲੋਂ ਜਿਹੜੀ ਸਮੱਸਿਆ ਧਿਆਨ 'ਚ ਲਿਆਈ ਗਈ ਸੀ ਉਹਦੇ ਸੰਬੰਧ ਵਿੱਚ ਕੇਨ ਕਮਿਸ਼ਨਰ ਪੰਜਾਬ ਜੀ ਵੱਲੋਂ ਇੱਕ ਡਿਟੇਲਡ 'ਚ ਮੀਟਿੰਗ ਕੀਤੀ ਜਾਏਗੀ ਕੱਲ੍ਹ ਸਾਢੇ ਗਿਆਰਾਂ ਵਜੇ, ਔਰ ਉਹਦੇ ਵਿੱਚ ਜੋ ਜੋ ਪੁਆਇੰਟ ਰੱਖੇ ਗਏ ਕਿਸਾਨਾਂ ਵੱਲੋਂ, ਉਹ ਸਾਰੇ ਡਿਟੇਲ 'ਚ ਵਿਚਾਰ ਵਟਾਂਦਰਾ ਕਰਕੇ ਅਤੇ ਜੋ ਉਹਦਾ ਹੱਲ ਹੈ ਉਹ ਕੱਢਿਆ ਜਾਏਗਾ।
ਅਗਲੀ ਗੱਲ ਇਹ ਹੈ ਵੀ ਤੁਹਾਡਾ ਸਮਾਂ ਜਿਹੜਾ ਅੱਜ ਦੇ ਪ੍ਰੋਗਰਾਮ ਦਾ ਉਹ ਲੇਟ ਹੋ ਰਿਹਾ, ਮੈਂ ਜ਼ਿਆਦਾ ਗੱਲਬਾਤ ਨਹੀਂ ਕਰਨੀ। ਇਸ ਕਰਕੇ ਇਹ ਜਿਹੜਾ ਗੰਨਾ ਹੈ, ਇਹਨੂੰ ਮਚਾਉਣ ਤੋਂ ਆਪਾਂ ਵੀ ਸੰਕੋਚ ਕਰੀਏ ਹੁਣ ਹਾਲੇ। ਇਹਨੂੰ ਜਿਹੜੀ ਟਰਾਲੀ 'ਚ ਆਪਾਂ ਲਿਆਂਦਾ ਹੈ ਆਪਣੀ ਫਸਲ ਨੂੰ, ਆਪਾਂ ਮਜਬੂਰੀ ਸੀ, ਸੰਘਰਸ਼ ਦੇ ਪੜਾਅ ਹੁੰਦੇ ਆ, ਇਸ ਕਰਕੇ ਇਹਨੂੰ ਐਂ ਰੱਖਾਂਗੇ, ਜੇ ਲੋੜ ਪੈਗੀ ਨਾ ਗੱਲ ਦੁਬਾਰੇ ਸਿਰੇ ਲਾਈ ਤਾਂ ਦੁਬਾਰਾ ਟਰਾਲੀ ਉਹ
ਸਰ, ਕੱਲ੍ਹ ਨੂੰ ਮੀਟਿੰਗ ਰੱਖੀ ਜਾ ਰਹੀ ਹੈ, ਕਿੰਨਾ ਤਰ੍ਹਾਂ ਮੀਟਿੰਗ ਹੋਊਗੀ, ਉੱਥੇ ਕਿਹੜਾ ਵਿਚਾਰ ਵਟਾਂਦਰਾ ਹੋਊਗਾ ਜੀ?
ਕੁਛ ਪੁਆਇੰਟ ਜਿਹੜੇ ਹੈਗੇ ਹੈ, ਕਿਉਂਕਿ ਜਿਹੜਾ ਇਹ ਗੰਨਾ ਹੈਗਾ ਉਹ ਸਾਰੀਆਂ ਅਲੱਗ-ਅਲੱਗ ਮਿੱਲਾਂ ਨੂੰ ਐਲੋਕੇਟ ਕੀਤਾ, ਉਹਦੇ ਵਿੱਚ ਸਮਰੱਥ ਅਧਿਕਾਰੀ ਜਿਹੜੇ ਕੇਨ ਕਮਿਸ਼ਨਰ ਪੰਜਾਬ ਨੇ ਸ਼ੂਗਰ ਕੇਨ ਕੰਟਰੋਲ ਆਰਡਰ ਦੇ ਤਹਿਤ, ਉਹਦੇ ਤਹਿਤ ਜਿਹੜੀ ਇਹਨਾਂ ਨੇ ਕੁਝ ਸਮੱਸਿਆਵਾਂ ਦੱਸੀਆਂ ਹੈਗੀਆਂ, ਜਿਵੇਂ ਹੁਣ ਗੰਨੇ ਦੀ ਤੁਲਾਈ ਦੇ ਸੰਬੰਧ ਵਿੱਚ ਹੈ, ਉਹਦਾ ਕੀ ਤਰੀਕਾ ਬਣੇਗਾ, ਉਹਦੀ ਕੀ ਪ੍ਰੋਸੈਸ ਹੋਏਗਾ, ਉਸ ਸੰਬੰਧੀ ਜਿਹੜੀ ਡਿਟੇਲ ਦੇ ਵਿੱਚ ਕੱਲ੍ਹ ਮੀਟਿੰਗ ਕੀਤੀ ਜਾਏ।
ਮੋੜ ਕੇ ਫਿਰ ਇੱਥੇ ਆ ਸਕਦੀ ਹੈ। ਇਸ ਕਰਕੇ ਆਪਣਾ ਅੰਦੋਲਨ ਜਿੰਨਾ ਚਿਰ ਮੰਗਾਂ ਨਹੀਂ ਪ੍ਰਾਪਤ ਹੋ ਜਾਂਦੀਆਂ ਉਹਨਾਂ ਚਿਰ ਜਾਰੀ ਰਹੂ, ਕਿਉਂਕਿ ਆਪਣੀਆਂ ਮੁੱਖ ਤੌਰ ਤੇ ਜਿਹੜੀਆਂ ਮੰਗਾਂ ਨੇ ਇਸ ਮਿੱਲ ਨੂੰ ਚਲਾਉਣ ਨਾਲ ਸੰਬੰਧਿਤ, ਜਿਹਦਾ ਜ਼ਿਕਰ ਕੀਤਾ, ਕੱਲ ਨੂੰ ਕੇਨ ਕਮਿਸ਼ਨ ਨਾਲ ਮੀਟਿੰਗ ਤੇ ਨਾਲ ਆਪਾਂ ਕਿਹਾ ਵੀ ਪੰਜਾਬ ਸਰਕਾਰ ਦੀ ਨੀਅਤ ਸਾਨੂੰ ਠੀਕ ਨਹੀਂ ਲੱਗਦੀ, ਇਸ ਕਰਕੇ ਉਹ ਲਿਖਤੀ ਲੈਟਰ ਦੇਵੇ ਕਿ ਅਸੀਂ ਇਸ ਮਿੱਲ ਨੂੰ ਚਲਾਵਾਂਗੇ। ਓਨਾ ਚਿਰ ਸਾਡੀ ਗੱਲਬਾਤ ਮੁੱਕਣੀ ਨਹੀਂ, ਸੰਘਰਸ਼ ਜਾਰੀ ਰਹੂਗਾ।
ਜਿਹੜਾ ਗੰਨਾ ਖੇਤਾਂ ਦੇ ਵਿੱਚ ਬੀਜਿਆ, ਉਹ ਕੀ ਸਾਰਾ ਉਹ ਇਸੇ ਮਿੱਲ ਰਾਹੀਂ ਜਾਏਗਾ ਪਰਚ?
ਇਸੇ ਤਰ੍ਹਾਂ ਹੀ ਕੱਲ ਨੂੰ ਆਪਾਂ ਆਉਂਦੇ ਰਵਾਂਗੇ, ਸੰਘਰਸ਼ ਦੇ ਨਾਅਰੇ ਵੱਜਦੇ ਰਹਿਣਗੇ, ਮੀਟਿੰਗ ਵੀ ਚੱਲਦੀ ਰਹੂਗੀ, ਕਿਉਂਕਿ ਇਹ ਨਿਬੜਨਾ ਤੁਹਾਡੀ ਤਾਕਤ ਨਾਲ, ਇਹ ਇਕੱਲੇ ਆਗੂਆਂ ਦੀ ਗੱਲਬਾਤ ਨਾਲ ਕੁਝ ਨਹੀਂ ਹੋਣਾ ਸਾਡੇ ਨਾਲ।
ਉਹਦੇ ਵਿੱਚ ਅਲੱਗ-ਅਲੱਗ ਮਿੱਲਾਂ ਨੂੰ ਐਲੋਕੇਟ ਕੀਤਾ ਗਿਆ ਗੰਨਾ। ਉਹ ਇਸ ਤਰ੍ਹਾਂ ਹੁੰਦਾ ਜੀ, ਇਹ ਜਿਹੜਾ ਵੀ ਕੋਈ ਕਿਸਾਨ ਗੰਨਾ ਬੀਜਦੇ ਨੇ, ਉਹ ਗੰਨਾ ਆਪਦੀ ਸਹਿਮਤੀ ਨਾਲ ਅਲੱਗ-ਅਲੱਗ ਮਿੱਲਾਂ ਨੂੰ ਬੌਂਡ ਕਰਾਉਂਦੇ ਨੇ। ਉਹ ਜਿਸ ਹਿਸਾਬ ਨਾਲ ਕਿਸਾਨਾਂ ਨੇ ਗੰਨਾ ਬੌਂਡ ਕਰਾਇਆ ਹੋਏਗਾ, ਉਸ ਹਿਸਾਬ ਨਾਲ ਉਸ ਗੰਨੇ ਦੀ ਤੁਲਾਈ ਅਤੇ ਉਹਦੀ ਖਰੀਦ ਦੀ ਪ੍ਰਕਿਰਿਆ ਸੁਨਿਸ਼ਚਿਤ ਕੀਤੀ ਜਾਏਗੀ।
ਜੇ ਤੁਹਾਡਾ ਪ੍ਰੈਸ਼ਰ ਬਿਲਡ ਆ ਥੱਲੋਂ ਲੋਕਾਂ ਦਾ, ਹੋਰ ਲੋਕਾਂ ਨੂੰ ਦੱਸੋ ਵੀ ਆਓ ਯਾਰ ਜੀ, ਇੰਨੇ ਕੁ ਇਕੱਠੇ ਹੋ ਕੇ ਇੰਨੀ ਕੁ ਪ੍ਰਾਪਤੀ ਕਰ ਸਕਦੇ ਆ, ਜੇ ਹਜ਼ਾਰਾਂ ਦੀ ਗਿਣਤੀ 'ਚ ਆ ਜਾਓ ਤੁਸੀਂ ਧੂਰੀ ਦੇ ਵਿੱਚ।
ਠੀਕ ਹੈ।